ਲੇਬਰ ਮੰਤਰੀ ਸਟੀਵਨ ਮੈਕਨੇਨਨ ਕੈਨੇਡਾ ਪੋਸਟ ਅਤੇ Canadian Union of Postal Workers ਯਾਨੀ C U P W ਦੇ ਵਿਚਕਾਰ ਲੇਬਰ ਵਿਵਾਦ ਨੂੰ ਕੈਨੇਡੀਅਨ ਇੰਡਸਟਰੀਅਲ relations ਬੋਰਡ ਨੂੰ ਭੇਜ ਰਹੇ ਨੇ। ਮੈਕਨੇਨਨ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਜੇਕਰ ਬੋਰਡ ਇਹ ਨਿਰਧਾਰਤ ਕਰਦਾ ਹੈ ਕਿ ਪਾਰਟੀਆਂ ਦੇ ਵਿਚਕਾਰ ਗੱਲਬਾਤ ਰੁਕ ਗਈ ਹੈ, ਤਾਂ ਬੋਰਡ ਨੂੰ ਬਾਈ ਮਈ ਨੂੰ ਦੋ ਹਜ਼ਾਰ ਬਾਈ ਮਈ ਦੋ ਹਜ਼ਾਰ ਪੱਚੀ ਤੱਕ ਮੌਜੂਦਾ ਸਮੂਹਿਕ ਸਮਝੌਤੇ ਦੇ ਉੱਤੇ ਹੜਤਾਲ ਕਰਨ ਵਾਲੇ C U P W ਮੈਂਬਰਾਂ ਨੂੰ ਕੰਮ ਤੇ ਵਾਪਸ ਪਰਤਣ ਦੇ ਹੁਕਮ ਦੇਣ ਦਾ ਨਿਰਦੇਸ਼ ਦਿੱਤਾ ਗਿਆ ਹੈ। ਮੈਕਨੇਨਨ ਨੇ ਕਿਹਾ ਹੈ ਕਿ ਕੈਨੇਡੀਅਨਜ਼ ਹੜਤਾਲ ਤੋਂ ਅੱਕ ਚੁੱਕੇ ਨੇ। ਬੋਰਡ ਇੱਕ ਸੁਤੰਤਰ ਅਦਾਰਾ ਹੈ। ਮੈਨੂੰ ਉਮੀਦ ਹੈ ਕਿ ਜਲਦੀ ਇਹ ਆਪਣੇ ਸਿੱਟੇ ਦੇ ਉੱਤੇ ਪਹੁੰਚ ਜਾਵੇਗਾ ਤੇ ਜੇਕਰ ਇਹ ਉਹਨਾਂ ਨਿਰੀਖਣਾਂ ਦੇ ਨਾਲ ਸਹਿਮਤ ਹੁੰਦਾ ਹੈ ਜੋ ਮੈਂ ਅੱਜ ਤੁਹਾਡੇ ਨਾਲ ਸਾਂਝੇ ਕੀਤੇ ਨੇ, ਤਾਂ ਇਹ ਕੈਨੇਡਾ ਪੋਸਟ ਦੀਆਂ ਗਤੀਵਿਧੀਆਂ ਨੂੰ ਮੁੜ ਸ਼ੁਰੂ ਕਰਨ ਦਾ ਆਦੇਸ਼ ਦੇਵੇਗਾ ਜੋ ਅਗਲੇ ਹਫ਼ਤੇ ਸ਼ੁਰੂ ਹੋ ਸਕਦੀਆਂ ਨੇ। ਹੜਤਾਲ ਨੂੰ ਚਾਰ ਹਫ਼ਤਿਆਂ ਤੋਂ ਵੱਧ ਹੋ ਚੁੱਕੇ ਨੇ ਤੇ ਮੈਕਨੀਨਨ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਫੈਡਰਲ ਵਿਚੋਲੇ ਦਾ ਕਹਿਣਾ ਹੈ ਕਿ ਗੱਲਬਾਤ ਗਲਤ ਦਿਸ਼ਾ ਦੇ ਵਿੱਚ ਜਾ ਰਹੀ ਹੈ। ਮੈਕਨੇਨਨ ਨੇ ਕਿਹਾ ਕਿ ਇਹ ਫੈਸਲਾ ਸਾਰੇ ਕੈਨੇਡੀਅਨਸ ਦੇ ਹਿੱਤਾਂ ਦੀ ਰਾਖੀ ਦੇ ਲਈ ਉਹ ਲੈ ਰਹੇ ਨੇ। ਇਹ ਅਜਿਹਾ ਫੈਸਲਾ ਨਹੀਂ ਹੈ ਜੋ ਮੈਂ ਹਲਕੇ ਦੇ ਵਿੱਚ ਲੈਂਦਾ, ਪਰ ਇਸ ਸਥਿਤੀ ਦੇ ਵਿੱਚ ਇਹ ਸਹੀ ਹੈ। ਲੇਬਰ ਮੰਤਰੀ ਨੇ ਕਿਹਾ ਹੈ ਕਿ ਇਹ ਪਤਾ ਲਗਾਉਣ ਦੇ ਲਈ ਇੱਕ ਉਦਯੋਗਿਕ ਜਾਂਚ ਕਮਿਸ਼ਨ ਦੀ ਸਥਾਪਨਾ ਕੀਤੀ ਜਾਏਗੀ ਕਿ ਦੋਵਾਂ ਧਿਰਾਂ ਦੇ ਵਿਚਾਲੇ ਗੱਲਬਾਤ ਕਿਸ ਪਾਸੇ ਜਿਹੜੀ ਹੈ ਉਹ ਮੰਗਣ ਦੇ ਵਿੱਚ ਸਫਲ ਕਿਉਂ ਰਹੀ ਹੈ, ਔਰ ਕਮਿਸ਼ਨ ਨੂੰ ਪੰਦਰਾਂ ਮਈ ਤੱਕ ਮੰਤਰੀ ਕੈਨੇਡਾ ਪੋਸਟ ਅਤੇ C U P W ਨੂੰ ਰਿਪੋਰਟ ਸੌਂਪਣ ਦੇ ਨਿਰਦੇਸ਼ ਦਿੱਤੇ ਗਏ ਨੇ ਤੇ ਇਹ ਰਿਪੋਰਟ ਸਮਝੌਤਾ ਕਰਨ ਦੇ ਲਈ ਪਾਰਟੀਆਂ ਨੂੰ ਇਕੱਠੇ ਕਿਵੇਂ ਲਿਆਉਣਾ ਹੈ ਬਾਰੇ ਸਮਝ ਪ੍ਰਦਾਨ ਕਰੇਗੀ। ਮੈਕਲੇਨਨ ਨੇ ਕਿਹਾ ਕਿ ਉਹਨਾਂ ਨੇ ਲੇਬਰ ਵਾਰਤਾਕਾਰ ਅਤੇ ਔਟਵਾ ਯੂਨੀਵਰਸਿਟੀ ਦੇ ਸਾਬਕਾ ਕਾਨੂੰਨ ਪ੍ਰੋਫੈਸਰ ਵਿਲੀਅਮ ਕੈਪਲਨ ਨੂੰ ਕਮਿਸ਼ਨ ਦੀ ਕਮਿਸ਼ਨਰ ਦੀ ਭੂਮਿਕਾ ਦੇ ਲਈ ਨਿਯੁਕਤ ਕੀਤਾ ਹੈ। ਲੇਬਰ ਮੰਤਰੀ ਨੇ ਕਿਹਾ ਹੈ ਕਿ ਕੈਪਲਨ ਨੂੰ ਕਮਿਸ਼ਨ ਦੀ ਪ੍ਰਧਾਨਗੀ ਕਰਨ ਦੇ ਲਈ ਤਾਂ ਚੁਣਿਆ ਗਿਆ ਹੈ ਕਿਉਂਕਿ ਉਹ ਇੱਕ ਬਾਹਰੀ ਸੁਤੰਤਰ ਅਨੁਭਵੀ ਵਿਚੋਲੇ ਨੇ ਤੇ ਜਿਨ੍ਹਾਂ ਦੇ ਅੰਦਰ ਵਿਵਾਦ ਦੀ ਜੜ੍ਹ ਤੱਕ ਜਾਣ ਅਤੇ ਹੱਲ ਪ੍ਰਸਤਾਵਿਤ ਕਰਨ ਦੇ ਲਈ ਲੋੜੀਂਦੇ ਹੁਨਰ ਨੇ। ਯੂਨੀਅਨ ਨੇ ਮੈਕਨੇਨਨ ਦੇ ਇਸ ਕਦਮ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹੋਏ ਇੱਕ ਬਿਆਨ ਜਾਰੀ ਕੀਤਾ ਤੇ ਇਸ ਫੈਸਲੇ ਨੂੰ ਸਮੂਹਿਕ ਤੌਰ ਦੇ ਉੱਤੇ ਸੌਦੇਬਾਜ਼ੀ ਕਰਨ ਅਤੇ ਸੰਵਿਧਾਨਕ ਤੌਰ ਤੇ ਸੁਰੱਖਿਅਤ ਅਧਿਕਾਰ ਤੇ ਹਮਲਾ ਆਖਿਆ। ਯੂਨੀਅਨ ਨੇ ਕਿਹਾ ਕਿ ਉਹ ਲੇਬਰ ਮੰਤਰੀ ਦੇ ਆਦੇਸ਼ ਦੀ ਸਮੀਖਿਆ ਕਰ ਰਹੇ ਨੇ ਅਤੇ ਅੱਗੇ ਵਧਣ ਦੇ ਵਿਕਲਪਾਂ ਤੇ ਵਿਚਾਰ ਕਰ ਰਹੇ ਨੇ। ਕੈਨੇਡਾ ਦੀਆਂ ਸਭ ਤੋਂ ਵੱਡੀਆਂ ਏਅਰਲਾਈਨਾਂ ਦੇ C E O ਨੂੰ ਕੈਰੀ ਔਨ ਬੈਗੇਜ ਫੀਸਾਂ ਦੇ ਵਿੱਚ ਹਾਲੀਆ ਤਬਦੀਲੀਆਂ ਦੇ ਬਾਰੇ ਸ਼ੁੱਕਰਵਾਰ ਨੂੰ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Porter Airlines, Air Transat, WestJet ਤੇ ਏਅਰ ਕੈਨੇਡਾ ਦੇ ਮੁੱਖ ਅਧਿਕਾਰੀ ਟਰਾਂਸਪੋਰਟ ਕਮੇਟੀ ਦੇ ਸਾਹਮਣੇ ਆਪਣੀ ਫੀਸ ਪ੍ਰਣਾਲੀ ਬਾਰੇ ਸਵਾਲਾਂ ਦੇ ਜਵਾਬ ਦੇਣ ਲਈ ਗਵਾਹੀ ਦੇਣ ਪਹੁੰਚੇ। ਏਅਰ ਕੈਨੇਡਾ ਨੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਪ੍ਰਤੀਕਿਰਿਆ ਪੈਦਾ ਕੀਤੀ ਸੀ, ਜਦੋਂ ਇਸ ਨੇ ਐਲਾਨ ਕੀਤਾ ਸੀ ਕਿ ਇਸ ਦੇ ਸਭ ਤੋਂ ਘੱਟ ਕਿਰਾਏ ਤੇ ਉਡਾਨ ਭਰਨ ਵਾਲੇ ਯਾਤਰੀਆਂ ਨੂੰ ਕੈਰੀ ਔਨ ਬੈਗ ਤੇ ਸੀਟ ਦੀ ਚੋਣ ਦੇ ਲਈ ਚਾਰਜ ਕੀਤਾ ਜਾਏਗਾ। ਤਿੰਨ ਜਨਵਰੀ ਦੋ ਹਜ਼ਾਰ ਪੱਚੀ ਤੋਂ ਉੱਤਰੀ ਅਮਰੀਕਾ ਦੇ ਅੰਦਰ ਤੇ ਸਨ ਡੈਸਟੀਨੇਸ਼ਨ ਦੇ ਸਫ਼ਰਾਂ ਤੇ ਮੁੱਢਲੇ ਕਿਰਾਏ ਵਾਲੇ ਯਾਤਰੀਆਂ ਨੂੰ ਫੀ ਜਿਹੜੀ ਹੈ ਉਹ ਫੀਸਦ ਲਈ ਫੀਸ ਵਾਸਤੇ ਡਫਲ ਬੈਗ, ਰੋਲਿੰਗ ਸੂਟਕੇਸ ਅਤੇ ਹੋਰ ਜਿਹੜੇ ਯਾਨੀ ਵੱਡੇ ਬੈਗ ਪੈਕ ਜਾਂ ਜਾਂਚ ਕਰਨੀ ਪਵੇਗੀ, ਔਰ ਪਹਿਲੇ ਦੇ ਲਈ ਡਾਲਰ ਪੈਂਤੀ ਤੇ ਦੂਜੇ ਦੇ ਲਈ ਡਾਲਰ ਪੰਜਾਹ ਅਦਾ ਕਰਨੇ ਪੈਣਗੇ। ਛੋਟੀਆਂ ਨਿੱਜੀ ਵਸਤੂਆਂ ਜਿਵੇਂ ਕਿ ਪਰਸ ਜਾਂ ਫਿਰ ਲੈਪਟਾਪ ਬੈਗਾਂ ਨੂੰ ਬੋਰਡ ਤੇ ਮੁਫਤ ਦੀ ਇਜਾਜ਼ਤ ਦਿੱਤੀ ਜਾਏਗੀ, ਜਿਵੇਂ ਕਿ ਸਟ੍ਰੋਲਰ ਤੇ ਗਤੀਸ਼ੀਲਤਾ ਜਿਹੜੇ ਵਾਲੇ ਨੇ ਸਹਾਇਤਾ ਤੇ ਮੈਡੀਕਲ ਉਪਕਰਨ। ਜਦੋਂ ਕਿ Air Canada ਨੇ ਸੈਕਟਰ ਦੇ ਵਿੱਚ ਦੂਜਿਆਂ ਦੇ ਨਾਲ ਮੇਲ ਕਰਨ ਦੇ ਲਈ ਇੱਕ ਪ੍ਰਤੀਯੋਗੀ ਕਦਮ ਦੇ ਵਜੋਂ ਇਸ ਕਦਮ ਨੂੰ ਸ਼ਲਾਘਾ ਕੀਤੀ ਹੈ ਔਰ ਕੈਨੇਡਾ ਦੇ ਟਰਾਂਸਪੋਰਟ ਮੰਤਰੀ ਨੇ ਇਸ ਦੀ ਨਿਰਾਸ਼ਾਜਨਕ ਦੱਸਦਿਆਂ ਆਲੋਚਨਾ ਕੀਤੀ ਤੇ ਦਲੀਲ ਦਿੱਤੀ ਕਿ ਇਸ ਦੇ ਨਾਲ ਉਹਨਾਂ ਯਾਤਰੀਆਂ ਨੂੰ ਨੁਕਸਾਨ ਹੋਵੇਗਾ ਜੋ ਘੱਟੋ-ਘੱਟ ਵਾਧੂ ਖਰਚੇ ਬਰਦਾਸ਼ਤ ਕਰ ਸਕਦੇ ਨੇ। ਦੇਸ਼ ਦੀਆਂ ਸਭ ਤੋਂ ਵੱਡੀਆਂ ਏਅਰਲਾਈਨਾਂ ਦੀ ਨੁਮਾਇੰਦਗੀ ਕਰਨ ਵਾਲਾ ਇੱਕ ਉਦਯੋਗ ਸਮੂਹ ਸਰਕਾਰ ਨੂੰ ਦੋਸ਼ੀ ਠਹਿਰਾਉਂਦਾ ਹੈ, ਦਾਅਵਾ ਕਰਦਾ ਹੈ ਕਿ ਹਾਲ ਹੀ ਦੇ ਸਾਲਾਂ ਦੇ ਵਿੱਚ ਇਹ ਲਾਲ ਫੀਤਾਸ਼ਾਹੀ ਵਧੀ ਹੈ ਤੇ ਨਿਯਮਾਂ ਤੇ ਫੀਸਾਂ ਦੇ ਵਿੱਚ ਵਾਧਾ ਹੋਇਆ ਹੈ, ਜਿਸ ਦੇ ਨਾਲ ਉਹਨਾਂ ਦੀਆਂ ਕੰਪਨੀਆਂ ਚਲਾਉਣ ਦੇ ਲਈ ਲਾਗਤਾਂ ਵਧੀਆਂ ਨੇ। ਏਅਰਲਾਈਨ ਸਲਾਹਕਾਰ ਫਰਮ ਆਈਡੀਆ ਵਰਕਸ ਕੰਪਨੀ ਦੇ ਅਨੁਸਾਰ Air Canada ਨੇ ਦੋ ਹਜ਼ਾਰ ਬਾਈ ਦੇ ਵਿੱਚ ਅਖੌਤੀ ਸਹਾਇਕ ਮਾਲੀਏ ਦੇ ਵਿੱਚ ਲਗਭਗ ਡਾਲਰ ਦੋ ਬਿਲੀਅਨ ਦੀ ਕਮਾਈ ਕੀਤੀ, ਜੋ ਕਿ ਪੰਜ ਸਾਲ ਪਹਿਲਾਂ ਨਾਲੋਂ ਲਗਭਗ ਪੰਜਾਹ ਫੀਸਦੀ ਵੱਧ ਹੈ। ਕੰਪਨੀ ਦੇ ਲਈ ਕੁੱਲ ਮਾਲੀਆ ਦੇ ਵਿੱਚ ਸ਼੍ਰੇਣੀ ਦਾ ਹਿੱਸਾ ਉਸੇ ਪੰਜ ਸਾਲ ਦੀ ਮਿਆਦ ਦੇ ਵਿੱਚ ਗਿਆਰਾਂ ਫੀਸਦੀ ਤੋਂ ਹੇਠਾਂ ਪੰਦਰਾਂ ਫੀਸਦੀ ਤੋਂ ਵੱਧ ਰਿਹਾ ਹੈ। ਫੈਡਰਲ ਅਤੇ ਕਿਊਬਿਕ ਸਰਕਾਰ ਨੇ ਸੂਬੇ ਦੇ ਵਿੱਚ ਬੇਘਰੀ ਦੀ ਸਮੱਸਿਆ ਨਾਲ ਨਜਿੱਠਣ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਸਮਝੌਤੇ ਦਾ ਐਲਾਨ ਕੀਤਾ ਹੈ। ਇਸ ਪੈਸੇ ਦੀ ਵਰਤੋਂ ਕਿਊਬਿਕ ਦੇ ਸ਼ਹਿਰਾਂ ਦੇ ਵਿੱਚ ਵਾਧੂ ਆਸਰਾ ਸਥਾਨਾਂ ਦੇ ਲਈ ਭੁਗਤਾਨ ਕਰਨ, ਨਵੇਂ ਵਾਰਮਿੰਗ ਸੈਂਟਰਾਂ ਨੂੰ ਬਣਾਉਣ ਤੇ ਬੇਘਰ ਹੋਣ ਦੇ ਕੰਢੇ ਪਹੁੰਚੇ ਲੋਕਾਂ ਦੀ ਮਦਦ ਲਈ ਕੀਤੀ ਜਾਏਗੀ। ਦੇਸ਼ ਭਰ ਦੇ ਵਿੱਚ ਬੇਘਰੀ ਦੀ ਸਮੱਸਿਆ ਤੇ ਬੇਘਰੀਆਂ ਦੇ ਤੰਬੂਆਂ ਨੂੰ ਹੱਲ ਕਰਨ ਦੇ ਲਈ ਦੋ ਹਜ਼ਾਰ ਬਾਈ ਦੇ ਵਿੱਚ ਬਜਟ ਦੇ ਵਿੱਚ ਐਲਾਨੇ ਡਾਲਰ ਦੋ ਸੌ ਪੰਜਾਹ ਮਿਲੀਅਨ ਡਾਲਰ ਦੇ ਹਿੱਸੇ ਵਜੋਂ ਫੈਡਰਲ ਸਰਕਾਰ ਦੋ ਸਾਲਾਂ ਦੇ ਵਿੱਚ ਡਾਲਰ ਪੰਜਾਹ ਮਿਲੀਅਨ ਫੰਡ ਪ੍ਰਦਾਨ ਕਰ ਰਹੀ ਹੈ। ਕਿਊਬਿਕ ਸਰਕਾਰ ਦਾ ਕਹਿਣਾ ਹੈ ਕਿ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਬੇਘਰੀ ਨਾਲ ਨਜਿੱਠਣ ਦੇ ਲਈ ਸੂਬੇ ਵੱਲੋਂ ਅਲਾਟ ਕੀਤੇ ਗਏ ਡਾਲਰ ਚਾਰ ਸੌ ਮਿਲੀਅਨ ਦੇ ਵਿੱਚੋਂ ਲਗਭਗ ਡਾਲਰ ਪੰਜਾਹ ਮਿਲੀਅਨ ਦਾ ਯੋਗਦਾਨ ਪਾਵੇਗੀ। ਇਹ ਐਲਾਨ ਉਦੋਂ ਆਇਆ ਹੈ ਜਦੋਂ ਪਿਛਲੇ ਮਹੀਨੇ ਮੌਂਟਰੀਅਲ ਦੀ ਮੇਅਰ ਵੈਲਰੀ ਪਲਾਂਟੇ ਨੇ ਕਿਹਾ ਸੀ ਕਿ ਕਿਊਬਿਕ ਅਤੇ ਫੈਡਰਲ ਸਰਕਾਰ ਦੇ ਵਿਚਕਾਰ ਇੱਕ ਸੰਵਿਧਾਨਕ ਲੜਾਈ ਕਰਕੇ ਪੈਸਾ ਰੁਕਿਆ ਹੋਇਆ ਹੈ, ਜਿਸ ਦੀ ਸ਼ਹਿਰ ਨੂੰ ਤੁਰੰਤ ਲੋੜ ਹੈ। ਇਸ ਫੰਡਿੰਗ ਦਾ ਤਕਰੀਬਨ ਅੱਧਾ ਹਿੱਸਾ ਮੌਂਟਰੀਅਲ ਨੂੰ ਜਾਏਗਾ। ਧੋਖੇਬਾਜ਼ਾਂ ਤੋਂ ਜ਼ਰਾ ਬਚ ਕੇ, ਕਿਉਂਕਿ ਹੋ ਸਕਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਵੀ ਕੋਈ ਬਿਲਕੁਲ ਜਾਇਜ਼ ਬੈਂਕ ਜਾਂ ਫਿਰ ਵਿੱਤੀ ਸੰਸਥਾ ਦੱਸ ਕੇ ਕਾਲ ਕਰ ਸਕਦਾ ਹੈ ਤੇ ਤੁਹਾਨੂੰ ਫਰਾਡ ਵੀ ਤੁਹਾਡੇ ਨਾਲ ਕਰ ਸਕਦਾ ਹੈ। Vancouver Police ਇਸ ਸੰਬੰਧੀ ਬਜ਼ੁਰਗਾਂ ਤੇ ਪਰਿਵਾਰਾਂ ਨੂੰ ਇੱਕ ਨਵੇਂ ਬੈਂਕ ਕਾਰਡ ਘੋਟਾਲੇ ਬਾਰੇ ਚੇਤਾਵਨੀ ਦੇ ਰਹੀ ਹੈ। ਸੀਨੀਅਰਸ ਦੇ ਵੱਲੋਂ ਆਪਣੇ ਕਾਰਡ ਬਦਲਣ ਤੋਂ ਬਾਅਦ ਘੋਟਾਲੇ ਕਰਨ ਵਾਲੇ ਪੈਸੇ ਕਢਵਾਉਣ ਦੇ ਲਈ ਉਹਨਾਂ ਦੁਆਰਾ ਪ੍ਰਾਪਤ ਕੀਤੀ ਗਈ ਨਿੱਜੀ ਜਾਣਕਾਰੀ ਦੀ ਵਰਤੋਂ ਕਰਦੇ ਨੇ। ਦਸੰਬਰ ਦੀ ਸ਼ੁਰੂਆਤ ਤੋਂ ਵੀ ਪੀ ਡੀ ਨੂੰ ਬਜ਼ੁਰਗਾਂ ਤੋਂ ਦੋ ਰਿਪੋਰਟਾਂ ਮਿਲੀਆਂ ਨੇ, ਜੋ ਤਕਰੀਬਨ ਚਾਲੀ ਹਜ਼ਾਰ ਡਾਲਰ ਦਾ ਨੁਕਸਾਨ ਹੋਇਆ ਹੈ। ਹਾਈਵੇ ਨੜਿਨਵੇਂ ਨਾਰਥ ਬਾਉਂਡ ਟ੍ਰੈਫਿਕ ਫਿਲਹਾਲ ਦੇ ਲਈ ਦਸ ਵਜੇ ਸਵੇਰ ਤੱਕ ਖੋਲ੍ਹੀ ਗਈ ਔਰ ਇੱਕ ਮਲਟੀ ਵਹੀਕਲ ਐਕਸੀਡੈਂਟ ਤੋਂ ਬਾਅਦ ਇਸ ਨੂੰ ਖੋਲ੍ਹਿਆ ਗਿਆ। ਸਰੀ ਪੁਲਿਸ ਸਰਵਿਸ ਨੇ ਕਿਹਾ ਕਿ ਹਾਦਸੇ ਦੇ ਵਿੱਚ ਇੱਕ ਸੈਮੀ ਟਰੱਕ ਤੇ ਟ੍ਰੇਲਰ ਸਮੇਤ ਨੌ ਵਾਹਨ ਸ਼ਾਮਿਲ ਹੋਏ। ਇਸ ਦੀ ਜਾਂਚ ਕਰਨ ਦੀ ਲੋੜ ਹੈ ਤੇ ਅਫਸੋਸ ਦੀ ਗੱਲ ਹੈ ਕਿ ਉਹ ਸਥਾਨ ਜੋ ਆਮ ਤੌਰ ਤੇ ਇੱਕ ਨਿਯਮਤ ਯਾਤਰੀ ਰੂਟ ਹੁੰਦਾ ਹੈ, ਇਸ ਲਈ ਅਸੁਵਿਧਾ ਦੇ ਲਈ ਮਾਫੀ, ਪਰ ਸਪਸ਼ਟ ਤੌਰ ਤੇ ਉੱਤੇ ਇੱਕ ਗੰਭੀਰ ਘਟਨਾ ਹੈ ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਸਰੀ ਪੁਲਿਸ ਸਰਵਿਸ ਦੇ ਅਨੁਸਾਰ ਕ੍ਰੈਸ਼ ਦੀ ਪ੍ਰਕਿਰਤੀ ਦੇ ਕਾਰਨ ਦਖਲ ਦੱਖਣ ਜਿਹੜਾ ਬਾਉਂਡ ਹੈ ਲੇਨਾਂ ਦੇ ਬਾਅਦ ਦੇ ਵਿੱਚ ਦਿਨ ਦੇ ਵਿੱਚ ਦੁਬਾਰਾ ਖੁੱਲਣ ਦੇ ਨਾਲ ਉੱਤਰ ਵੱਲ ਜਾਣ ਵਾਲੀਆਂ ਲੇਨਾਂ ਸਭ ਤੋਂ ਪਹਿਲਾਂ ਦੁਬਾਰਾ ਖੁੱਲ੍ਹਣੀਆਂ ਨੇ ਔਰ ਜੇ ਸੰਤੁਲਨ ਕਾਇਮ ਰੱਖਣਾ ਹੈ ਤਾਂ ਉਹ ਸਬੂਤ ਇਕੱਠੇ ਕਰਨ ਦੇ ਯੋਗ ਹੋਣਾ ਹੈ ਤੇ ਜ਼ਰੂਰੀ ਨਹੀਂ ਕਿ ਸਾਰੇ ਵਾਹਨਾਂ ਨੂੰ ਆਲੇ ਦੁਆਲੇ ਘੁਮਾਇਆ ਜਾਵੇ। B C emergency health services ਨੇ ਕਿਹਾ ਹੈ ਕਿ ਇਹਨਾਂ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਦੇ ਕਰੀਬ ਘਟਨਾ ਸਥਾਨ ਤੇ ਬੁਲਾਇਆ ਗਿਆ। ਪ੍ਰਾਇਮਰੀ ਕੇਅਰ ਪੈਰਾਮੈਡਿਕਸ ਵਾਲੀਆਂ ਚਾਰ ਐਂਬੂਲੈਂਸਾਂ, ਐਡਵਾਂਸਡ ਕੇਅਰ ਪੈਰਾਮੈਡਿਕਸ ਵਾਲੀਆਂ ਤਿੰਨ ਐਂਬੂਲੈਂਸਾਂ ਤੇ ਗੰਭੀਰ ਦੇਖਭਾਲ ਪੈਰਾਮੈਡਿਕਸ ਦੇ ਨਾਲ ਇੱਕ ਏਅਰ ਐਂਬੂਲੈਂਸ ਹੈਲੀਕਾਪਟਰ ਤੇ ਇੱਕ ਸੁਪਰਵਾਈਜ਼ਰ ਤੇ ਸੀਨ ਤੇ ਜਵਾਬ ਦਿੱਤਾ। ਪੈਰਾਮੈਡਿਕਸ ਸੱਤ ਮਰੀਜ਼ਾਂ ਨੂੰ ਐਮਰਜੈਂਸੀ ਡਾਕਟਰੀ ਇਲਾਜ ਪ੍ਰੋਵਾਈਡ ਕਰ ਰਹੇ ਨੇ। ਪੰਜ ਮਰੀਜ਼ਾਂ ਨੂੰ ਹਸਪਤਾਲ ਲਿਜਾਇਆ ਗਿਆ, ਤਿੰਨ ਦੀ ਹਾਲਤ ਗੰਭੀਰ ਦੱਸੀ ਗਈ ਹੈ, ਦੋ ਦੀ ਹਾਲਤ ਵੀ ਇਸ ਦੇ ਨਾਲ ਕਾਫੀ ਗੰਭੀਰ ਹੈ। ਹਾਊਸ ਆਫ ਕਾਮਨਸ ਦੇ ਵਿੱਚ ਅਗਲਾ ਹਫਤਾ ਕਾਫੀ ਅਹਿਮ ਰਹਿਣ ਵਾਲਾ ਹੈ ਤੇ ਵਿਰੋਧੀ ਵੀ ਸਰਕਾਰ ਦੇ ਆਰਥਿਕ ਏਜੰਡਿਆਂ ਤੇ ਘੇਰਨ ਦੇ ਲਈ ਇਸ ਨੂੰ ਤਿਆਰ ਹੈ, ਕਿਉਂਕਿ ਸਰਕਾਰ ਦੇ ਵੱਲੋਂ ਵਿੱਤੀ ਘਾਟਾ ਘਟਾਉਣ ਦੇ ਲਈ ਕੀਤੇ ਗਏ ਦਾਅਵਿਆਂ ਦੇ ਉੱਤੇ ਬੂਰ ਪੈਂਦਾ ਹੈ ਜਾਂ ਨਹੀਂ। ਪਰ ਅਗਲੇ ਹਫਤੇ ਦੇ ਵਿੱਚ ਕ੍ਰਿਸਟੀਆ ਜਿਹੜੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ, ਉਹ ਅਗਲੇ ਹਫਤੇ ਸਰਕਾਰ ਦਾ ਮਿਨੀ ਬਜਟ ਮੰਨੀ ਜਾਂਦੀ ਫਾਲ ਇਕਨੋਮਿਕ ਸਟੇਟਮੈਂਟ ਪੇਸ਼ ਕਰਨਗੇ। ਇਕਨੋਮਿਕ ਸਟੇਟਮੈਂਟ ਦੇ ਵਿੱਚ ਸਰਕਾਰ ਦੀ ਵਿੱਤੀ ਸਥਿਤੀ ਅਤੇ ਅਹਿਮ ਖੇਤਰਾਂ ਦੇ ਲਈ ਭਵਿੱਖ ਦੀ ਯੋਜਨਾ ਜਾਰੀ ਕੀਤੀ ਜਾਂਦੀ ਹੈ। ਸੋਲਾਂ ਦਸੰਬਰ ਨੂੰ ਪੇਸ਼ ਹੋਣ ਵਾਲੇ ਦਸਤਾਵੇਜ਼ ਦੇ ਵਿੱਚ ਇਹ ਖੁਲਾਸਾ ਹੋਵੇਗਾ ਕਿ ਕੀ ਸਰਕਾਰ ਦੋ ਹਜ਼ਾਰ ਤੇਈ ਚੌਵੀ ਦੇ ਫੈਡਰਲ ਘਾਟੇ ਨੂੰ ਡਾਲਰ ਚਾਲੀ ਪੁਆਇੰਟ ਇੱਕ ਬਿਲੀਅਨ ਤੇ ਹੀ ਰੱਖਣ ਦੇ ਵਾਅਦੇ ਨੂੰ ਪੂਰਾ ਕਰ ਰਹੀ ਹੈ ਜਾਂ ਨਹੀਂ। ਪਾਰਲੀਮੈਂਟਰੀ ਬਜਟ ਅਫਸਰ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਸਰਕਾਰ ਦਾ ਬਜਟ ਘਾਟਾ ਛਿਆਲੀ ਬਿਲੀਅਨ ਡਾਲਰ ਤੋਂ ਵੱਧ ਹੋਣ ਦਾ ਅਨੁਮਾਨ ਹੈ। ਫਰੀਲੈਂਡ ਨੇ ਕਰਜ਼ੇ ਤੇ ਜੀਡੀਪੀ ਦੇ ਅਨੁਪਾਤ ਨੂੰ ਵੀ ਘਟਾਉਣ ਦਾ ਤਹੱਈਆ ਪ੍ਰਗਟਾਇਆ ਸੀ, ਪਰ ਅਮਰੀਕਾ ਦੇ ਵਿੱਚ ਟਰੰਪ ਦੇ ਆਉਣ ਤੋਂ ਬਾਅਦ ਕੈਨੇਡਾ ਦੇ ਉੱਤੇ ਫੌਜੀ ਖਰਚ ਵਧਾਉਣ ਤੇ ਬਾਰਡਰ ਸੁਰੱਖਿਆ ਦੇ ਲਈ ਹੋਰ ਫੰਡ ਮੁਹੱਈਆ ਕਰਵਾਉਣ ਦਾ ਦਬਾਅ ਵਧ ਰਿਹਾ ਹੈ। ਇਸ ਕਰਕੇ ਹੁਣ ਫਰੀਲੈਂਡ ਦੇ ਤਹੱਈਏ ਦੀ ਅਜ਼ਮਾਇਸ਼ ਹੋਵੇਗੀ। ਇਸ ਤੋਂ ਇਲਾਵਾ ਡੈਂਟਲ ਕੇਅਰ, ਫਾਰਮਾ ਕੇਅਰ ਤੇ ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਦੇ ਵਰਗੇ ਸਮਾਜਿਕ ਪ੍ਰੋਗਰਾਮ ਵੀ ਮੋਟੇ ਖਰਚੇ ਹਨ ਜਿਹੜੇ ਬਜਟ ਦਾ ਹਿੱਸਾ ਨੇ। ਨਾਲ ਹੀ ਜੀਐਸਟੀ, ਐਚਐਸਟੀ ਛੋਟ ਅਤੇ ਕੰਮ ਕਰਦੇ ਕੈਨੇਡੀਅਨਸ ਨੂੰ ਇੱਕ ਵਾਰ ਦੇ ਲਈ ਦੋ ਸੌ ਪੰਜਾਹ ਡਾਲਰ ਦੇ ਭੁਗਤਾਨ ਵਰਗੇ ਫੈਸਲੇ ਵੀ ਸਰਕਾਰੀ ਖਜ਼ਾਨੇ ਚੋਂ ਖਰਚ ਕਰਨ ਦਾ ਹਿੱਸਾ ਹੋਣਗੇ। ਦੋ ਸੌ ਪੰਜਾਹ ਡਾਲਰ ਵਾਲਾ ਪ੍ਰੋਗਰਾਮ ਪਹਿਲਾਂ ਹੀ ਵਿਚਾਲੇ ਲਟਕਿਆ ਹੈ, ਕਿਉਂਕਿ ਐਨਡੀਪੀ ਚਾਹੁੰਦੀ ਹੈ ਕਿ ਇਸ ਦਾ ਹੋਰ ਲੋਕਾਂ ਤੱਕ ਵਿਸਤਾਰ ਕੀਤਾ ਜਾਏ। ਫਰੀਲੈਂਡ ਦੀ ਅਪਡੇਟ, ਜਿਸ ਦੇ ਵਿੱਚ ਅਗਲੇ ਸਾਲ ਲਈ ਵਿੱਤੀ ਅਨੁਮਾਨਾਂ ਦੀ ਪੇਸ਼ਕਸ਼ ਹੋਣ ਦੀ ਉਮੀਦ ਹੈ, ਉਸ ਮੰਦੀ ਨੂੰ ਵੀ ਮੱਦੇਨਜ਼ਰ ਰੱਖੇਗੀ ਜਿਹੜੀ ਟਰੰਪ ਦੇ ਵੱਲੋਂ ਪੱਚੀ ਫੀਸਦ ਦੇ ਟੈਰਿਫ ਲਗਾਉਣ ਦੀ ਧਮਕੀ ਨੂੰ ਅਮਲ ਦੇ ਵਿੱਚ ਲਿਆਉਣ ਤੇ ਪੈਦਾ ਹੋ ਸਕਦੀ ਹੈ। ਟਰੰਪ ਦੇ ਟੈਰਿਫਾਂ ਦਾ ਕੈਨੇਡੀਅਨ ਆਰਥਿਕਤਾ ਤੇ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਤੇ ਟੀਡੀ ਬੈਂਕ ਅਨੁਸਾਰ ਸਿਰਫ ਦਸ ਫੀਸਦੀ ਟੈਰਿਫ ਦੇ ਵੀ ਬਹੁਤ ਮਾੜੇ ਪ੍ਰਭਾਵ ਹੋ ਸਕਦੇ ਨੇ ਤੇ ਅਮਰੀਕੀ ਬਾਜ਼ਾਰ ਤੇ ਨਿਰਭਰ ਆਟੋ, ਤੇਲ ਤੇ ਕੈਮੀਕਲ ਵਰਗੇ ਖੇਤਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਨੇ। ਫੈਡਰਲ ਸਰਕਾਰ ਦੇ ਵੱਲੋਂ ਜੀਐਸਟੀ ਅਤੇ ਐਚਐਸਟੀ ਤੇ ਆਰਜ਼ੀ ਛੋਟ ਦੇਣ ਦਾ ਐਲਾਨ ਕੀਤਾ ਗਿਆ ਸੀ ਤਾਂ ਜੋ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਕੈਨੇਡੀਅਨਸ ਦੀ ਮਦਦ ਕੀਤੀ ਜਾ ਸਕੇ। ਇਹ ਲਾਭ ਸ਼ਨੀਵਾਰ ਤੋਂ ਕੈਨੇਡਾ ਵਾਸੀਆਂ ਨੂੰ ਪ੍ਰਾਪਤ ਹੋਵੇਗਾ। ਇਸ ਦੇ ਘੇਰੇ ਦੇ ਵਿੱਚ ਤਿਆਰ ਖਾਣਾ, ਜਿਸ ਦੇ ਵਿੱਚ ਸਬਜ਼ੀਆਂ ਤੇ ਜੀਆਂ ਸਬਜ਼ੀਆਂ ਦੀਆਂ ਟਰੇਆਂ ਵੀ ਸ਼ਾਮਿਲ ਨੇ ਤੇ ਪਹਿਲਾਂ ਤੋਂ ਤਿਆਰ ਸੈਂਡਵਿਚ ਅਤੇ ਫੂਡ ਸ਼ਾਮਿਲ ਹੈ। ਇਸ ਤੋਂ ਇਲਾਵਾ ਰੈਸਟੋਰੈਂਟ ਦਾ ਖਾਣਾ, ਭਾਵੇਂ ਡਾਈਨ ਇਨ, ਟੇਕ ਆਊਟ ਹੈ ਜਾਂ ਡਿਲੀਵਰੀ ਹੈ, ਸਨੈਕਸ, ਚਿਪਸ, ਕੈਂਡੀ ਅਤੇ ਗਨੋਲਾ ਬਾਰਸ, ਬੀਅਰ, ਵਾਈਨ, ਸਾਈਡਰ ਅਤੇ ਸੱਤ ਫੀਸਦ ਅਲਕੋਹਲ ਤੋਂ ਘੱਟ ਮਾਤਰਾ ਵਾਲੇ ਪ੍ਰੀ ਮਿਕਸਡ ਅਲਕੋਹਲ ਪ੍ਰੋਡਕਟ ਛੋਟ ਦੇ ਘੇਰੇ ਦੇ ਵਿੱਚ ਨੇ। ਇਸ ਤੋਂ ਕੱਪੜੇ ਇਸ ਤੋਂ ਇਲਾਵਾ ਬੱਚਿਆਂ ਦੇ ਕੱਪੜੇ ਤੇ ਜੁੱਤੀਆਂ, ਕਾਰ ਦੀਆਂ ਸੀਟਾਂ ਤੇ ਡਾਇਪਰ, ਬੱਚਿਆਂ ਦੇ ਖਿਡੌਣੇ, ਕਿਤਾਬਾਂ, ਪ੍ਰਿੰਟ ਅਖਬਾਰਾਂ ਤੇ ਪਜ਼ਲਸ, ਕ੍ਰਿਸਮਸ ਟਰੀ ਤੇ ਵੀ G S T, H S T ਨਹੀਂ ਲੱਗੇਗਾ। ਇਸ ਤੋਂ ਇਲਾਵਾ ਜਿਹੜੇ ਸੂਬੇ ਪ੍ਰੋਵਿੰਸ਼ੀਅਲ ਟੈਕਸ ਮਿਲਾ ਕੇ G S T ਲਗਾਉਂਦੇ ਨੇ, ਉੱਥੇ ਸਾਰਾ H S T ਖਤਮ ਹੋ ਜਾਏਗਾ। Ontario, New Brunswick, Newfoundland and Labrador, Nova Scotia ਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ H S T ਲੱਗਦੀ ਹੈ। ਇਸ ਮਾਮਲੇ ਦੇ ਉੱਤੇ ਬੇਸ਼ੱਕ ਸਰਕਾਰ ਕੈਨੇਡੀਅਨਸ ਲਈ ਰਾਹਤ ਦੱਸ ਰਹੀ ਹੈ ਤੇ N D P ਵੀ ਇਸ ਤੇ ਸਰਕਾਰ ਦਾ ਸਮਰਥਨ ਕਰ ਰਹੀ ਹੈ, ਪਰ N D P leader Jagmeet Singh ਜ਼ਰੂਰੀ ਵਸਤਾਂ ਤੇ ਪੱਕੇ ਤੌਰ ਤੇ G S T ਹਟਾਉਣ ਦੀ ਮੰਗ ਕਰ ਰਹੇ ਨੇ, ਪਰ ਦੂਜੇ ਪਾਸੇ ਕੰਜ਼ਰਵੇਟਿਵ ਸਰਕਾਰ ਦੇ ਇਸ ਫੈਸਲੇ ਦੀ ਆਲੋਚਨਾ ਕਰ ਰਹੇ ਨੇ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਇਸ ਦੋ ਮਹੀਨੇ ਦੇ ਲਈ ਦਿੱਤੀ ਗਈ ਛੋਟ ਦੇ ਨਾਲ ਸਰਕਾਰ ਨੂੰ ਇੱਕ ਪੁਆਇੰਟ ਛੇ ਬਿਲੀਅਨ ਡਾਲਰ ਦੇ ਰੈਵਨਿਊ ਦਾ ਨੁਕਸਾਨ ਹੋਵੇਗਾ, ਪਰ H S T ਹਟਾਉਣ ਦੇ ਨਾਲ ਪ੍ਰੋਵਿੰਸਾਂ ਦੇ ਰੈਵਨਿਊ ਦਾ ਨੁਕਸਾਨ ਵੀ ਹੋਵੇਗਾ, ਜਿਸ ਨਾਲ ਇਹ ਕੁੱਲ ਦੋ ਪੁਆਇੰਟ ਪੰਜ ਬਿਲੀਅਨ ਡਾਲਰ ਦੇ ਲਗਭਗ ਹੋ ਸਕਦਾ ਹੈ। ਪਰ ਜੇਕਰ ਇਸ ਤੋਂ ਪ੍ਰਭਾਵਿਤ ਪ੍ਰੋਵਿੰਸਾਂ ਫੈਡਰਲ ਸਰਕਾਰ ਤੋਂ ਇਸ ਦੀ ਭਰਪਾਈ ਦੀ ਮੰਗ ਕਰਦੀਆਂ ਨੇ ਤਾਂ ਖਰਚਾ ਵੱਧ ਸਕਦਾ ਹੈ। ਲਿਬਰਲਾਂ ਨੇ ਸ਼ੁਰੂਆਤ ਦੇ ਵਿੱਚ ਦੋ ਮਹੀਨੇ ਦੀ G S T ਛੋਟ ਦੇ ਨਾਲ ਕੁਝ ਕੈਨੇਡੀਅਨਸ ਨੂੰ ਡਾਲਰ ਦੋ ਸੌ ਪੰਜਾਹ ਡਾਲਰ ਦਾ ਚੈੱਕ ਭੇਜਣ ਦੀ ਯੋਜਨਾ ਵੀ ਐਲਾਨੀ ਸੀ। ਦੋ ਹਜ਼ਾਰ ਤੇਈ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਡਾਲਰ ਤੋਂ ਘੱਟ ਆਮਦਨ ਵਾਲੇ ਅਠਾਰਾਂ ਪੁਆਇੰਟ ਸੱਤ ਮਿਲੀਅਨ ਲੋਕ ਇਸ ਦੇ ਦਾਇਰੇ ਦੇ ਵਿੱਚ ਆਉਣੇ ਨੇ, ਪਰ ਕੁਝ ਕੈਨੇਡੀਅਨਸ ਨੇ ਇਸ ਭੁਗਤਾਨ ਤੋਂ ਸੱਖਣੇ ਹੋਣ ਤੇ ਚਿੰਤਾ ਜ਼ਾਹਰ ਕੀਤੀ। ਐਨਡੀਪੀ ਨੇ ਧਮਕੀ ਦਿੱਤੀ ਸੀ ਕਿ ਜੇ ਸਰਕਾਰ ਦੋਵੇਂ ਯੋਜਨਾਵਾਂ ਲਈ ਵੱਖਰੇ ਬਿੱਲ ਨਹੀਂ ਲਿਆਂਦੀ ਤਾਂ ਉਹ ਪੂਰੇ ਪੈਕੇਜ ਨੂੰ ਹੀ ਸਮਰਥਨ ਨਹੀਂ ਦੇਣਗੇ। ਲਿਬਰਲਾਂ ਨੇ ਪਿਛਲੇ ਵੀਰਵਾਰ ਰਾਤ ਨੂੰ ਹਾਊਸ ਆਫ ਕਾਮਨਸ ਦੇ ਵੱਲੋਂ ਪਾਸ ਕੀਤੇ ਬਿੱਲ ਦੇ ਵਿੱਚ ਚੈੱਕ ਵਾਲਾ ਨੁਕਤਾ ਸ਼ਾਮਿਲ ਨਹੀਂ ਕੀਤਾ ਸੀ। ਐਨਡੀਪੀ ਜਗਮੀਤ ਸਿੰਘ ਨੇ ਇੱਕ ਮੀਡੀਆ ਬਿਆਨ ਦੇ ਵਿੱਚ ਕਿਹਾ ਸੀ ਕਿ ਜੇ ਲਿਬਰਲ ਸਰਕਾਰ ਡਾਲਰ ਦੋ ਸੌ ਪੰਜਾਹ ਦੇ ਚੈੱਕ ਵਾਲੇ ਉਪਾਅ ਦਾ ਦਾਇਰਾ ਵਧਾਉਂਦੀ ਹੈ ਤਾਂ ਇਸ ਦੇ ਵਿੱਚ ਰਿਟਾਇਰਡ ਸੀਨੀਅਰਸ, ਡਿਸੇਬਲ ਕੈਨੇਡੀਅਨਸ ਤੇ ਜਿਹੜਾ ਸੱਟ ਕਾਰਨ ਕੰਮ ਤੇ ਜਾਣ ਵਾਲਿਆਂ ਨੂੰ ਸ਼ਾਮਿਲ ਨਹੀਂ ਕਰਦੀ ਤਾਂ ਐਨਡੀਪੀ ਇਸ ਦਾ ਸਮਰਥਨ ਕਦੇ ਵੀ ਨਹੀਂ ਕਰੇਗੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟੈਕਸ ਛੋਟ ਨੂੰ ਇੱਕ ਕਫਾਇਤੀ ਉਪਾਅ ਵਜੋਂ ਦਰਸਾਇਆ, ਜਿਸ ਦਾ ਉਦੇਸ਼ ਰਹਿਣ ਸਹਿਣ ਦੀ ਵਧੀ ਲਾਗਤ ਤੇ ਭਾਰ ਨੂੰ ਹੌਲਾ ਕਰਨਾ ਹੈ। ਕੁਝ ਅਰਥ ਸ਼ਾਸਤਰੀਆਂ ਨੇ ਅਗਾਹ ਕੀਤਾ ਹੈ ਕਿ ਇਸ ਉਪਾਅ ਕਾਰਨ ਮਹਿੰਗਾਈ ਉੱਪਰ ਵੱਲ ਨੂੰ ਜਾ ਸਕਦੀ ਹੈ। ਕੰਜ਼ਰਵੇਟਿਵ ਲੀਡਰ ਪੋਲੀਵਰ ਦਾ ਕਹਿਣਾ ਹੈ ਕਿ ਸਰਕਾਰ ਨੂੰ ਕਾਰਬਨ ਟੈਕਸ ਨੂੰ ਖਤਮ ਕਰਨ ਤੇ ਇੱਕ ਮਿਲੀਅਨ ਡਾਲਰ ਤੋਂ ਘੱਟ ਵਿੱਚ ਵੇਚੇ ਗਏ ਨਵੇਂ ਘਰਾਂ ਤੋਂ G S T ਨੂੰ ਹਟਾਉਣ ਵਰਗੇ ਉਹਨਾਂ ਦੇ ਨੀਤੀਗਤ ਸੁਝਾਵਾਂ ਨੂੰ ਅਪਣਾਉਣਾ ਚਾਹੀਦਾ ਹੈ, ਜਿਸ ਦੇ ਨਾਲ ਸੱਚਮੁੱਚ ਕੈਨੇਡੀਅਨਜ਼ ਨੂੰ ਰਾਹਤ ਮਿਲੇਗੀ। ਰੈਡੀਕਲ ਦੇਸੀ ਦੁਆਰਾ ਕੀਤੀ ਗਈ ਈ ਪਟੀਸ਼ਨ ਇਕਵੰਜਾ ਸੌ ਦੇ ਪੇਪਰ ਦੇ ਉੱਤੇ ਚੌਂਤੀ ਸੌ ਸਤਾਹਠ ਦਸਤਖਤ ਇਕੱਠੇ ਕੀਤੇ ਗਏ। ਸਿੱਖ ਕਾਰਕੁਨ ਜਸਪ੍ਰੀਤ ਸਿੰਘ ਬਾਠ ਤੇ ਉਹਨਾਂ ਦੀ ਟੀਮ ਨੇ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਵਿਖੇ ਹੋਏ ਇੱਕ ਸੰਖੇਪ ਸਮਾਗਮ ਦੇ ਦੌਰਾਨ ਸੰਸਦ ਮੈਂਬਰ ਸੁਖ ਧਾਲੀਵਾਲ ਨੂੰ ਹਾਰਡ ਕਾਪੀਆਂ ਦੇ ਬਕਸੇ ਸੌਂਪੇ। ਧਾਲੀਵਾਲ ਨੇ ਏਅਰ ਇੰਡੀਆ ਬੰਬ ਧਮਾਕਿਆਂ ਤੇ ਭਾਰਤੀ ਖੁਫੀਆ ਏਜੰਸੀਆਂ ਦੇ ਸ਼ਮੂਲੀਅਤ ਦੀ ਨਵੀਂ ਜਾਂਚ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਸਪਾਂਸਰ ਕੀਤਾ ਤੇ ਹਾਊਸ ਆਫ ਕਾਮਨਸ ਪੋਰਟਲ ਦੇ ਉੱਤੇ ਪਟੀਸ਼ਨ ਦੇ ਆਨਲਾਈਨ ਵਰਜ਼ਨ ਨੂੰ ਪਹਿਲਾਂ ਹੀ ਬਿਆਲੀ ਸੌ ਤੋਂ ਵੱਧ ਦਸਤਖਤ ਮਿਲ ਚੁੱਕੇ ਨੇ। ਆਓ ਸੁਣਦੇ ਹਾਂ ਇਸ ਮੌਕੇ ਐਮਪੀ ਸੁਖ ਧਾਲੀਵਾਲ ਨੇ ਕੀ ਕਿਹਾ।
Surrey Newton.
four thousand two hundred thirty-eight Canadians have signed the e-petition and over five thousand petitioners put a paper petition and delivered to me last Sunday. And I'm gonna say the exact wording what they are asking for. They say, whereas the Air India bombing of June twenty-third, nineteen eighty-five, that left three hundred thirty-one people dead, was the worst tragedy in the history of aviation terror before nine eleven. The victim families, the victims' families continue to wait for justice and closure. The Sikhs in Canada widely believe that this was the handiwork of a foreign intelligence to discredit their political activism and undermine their advocacy work for the human rights in India. The recent development within the Sikh community in British Columbia give credence to the perception the Canadian government is looking into the growing foreign interference in its political affairs. The Sikhs are living under the fear since the murder or the assassination, it is a murder, I call assassination, of, of Surrey Delta Gurdwara President Hardeep Singh Nijjar in June twenty twenty-three, and on September eighteenth, twenty twenty-three, the Prime Minister of Canada stated that there are credible allegations of a link between agents of Government of India and the killing of the Hardeep Singh Nijjar. The, the, the petitioners uh, signed, and they say the citizens and permanent residents of Canada call upon the Government of Canada to order a fresh inquiry. Okay, I, I
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ, ਜਿਹੜੀ ਪਿਛਲੇ ਦਿਨੀ ਛੇ ਦਸੰਬਰ ਦੀ ਗੱਲ ਆ, ਜਿਹਦੇ ਵਿੱਚ ਹਰਸ਼ਾਨਦੀਪ ਸਿੰਘ ਜਿਹਦੀ ਮੌਤ ਹੋਈ ਆ ਇੱਕ ਗੋਲੀ ਲੱਗਣ ਕਾਰਨ। ਦੱਸਿਆ ਜਾਂਦਾ ਕਿ ਜਿਸ ਬਿਲਡਿੰਗ ਵਿੱਚ ਉਹ ਹਜੇ ਤੀਸਰੇ ਦਿਨ ਹੀ ਕੰਮ ਤੇ ਪਹੁੰਚਾ ਸੀ, ਉਸ ਬਿਲਡਿੰਗ ਵਿੱਚ ਦੋ ਹਫ਼ਤੇ ਪਹਿਲਾਂ ਵੀ ਉੱਥੇ ਗੋਲੀ ਚੱਲ ਚੁੱਕੀ ਆ। ਇੱਥੋਂ ਤੱਕ ਕਿ ਇਸ ਸਾਲ ਦੇ ਕਹਿ ਲਓ ਅੱਧ ਦੇ ਵਿੱਚ ਉਸ ਬਿਲਡਿੰਗ ਵਾਲਿਆਂ ਨੂੰ ਜਿਹੜਾ ਸੀ ਜੀ ਸਿਟੀ ਵਾਲਿਆਂ ਨੇ ਵੀ ਨੋਟਿਸ ਭੇਜਿਆ ਸੀ, ਕਿਉਂਕਿ ਉੱਥੇ ਬਹੁਤ ਸਾਰਾ ਡਿਸਆਰਡਰ ਰਹਿੰਦਾ ਸੀਗਾ ਔਰ ਜਿਹੜੀਆਂ ਪ੍ਰੋਪਰਲੀ ਮੇਨਟੇਨੈਂਸ ਹੈ ਨਹੀਂ ਸੀਗੀ, ਹੋਰ ਸਿਕਿਉਰਿਟੀ ਕੰਸਰਨ ਕਰਕੇ ਸਿਟੀ ਨੇ ਵੀ ਉਹਨਾਂ ਨੂੰ ਖਤ ਪੱਤਰ ਲਿਖਿਆ ਸੀਗਾ ਔਰ ਆਰਡਰ ਭੇਜਿਆ ਸੀਗਾ ਵੀ ਭਾਈ ਇਹਨਾਂ ਇਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਮਤਲਬ ਜਿਹੜਾ ਕੰਮਕਾਰ ਕਰਨਾ ਉਹ ਕਰੋ। ਪਰ ਜਿਹੜੀ ਨਾ ਦੋ ਹਫ਼ਤੇ ਪਹਿਲਾਂ ਗੋਲੀ ਚੱਲੀ ਆ, ਉਹਦੇ ਵਿੱਚ ਜਦੋਂ ਪੁਲਿਸ ਉੱਥੇ ਪਹੁੰਚਦੀ ਆ ਤੇ ਉਹ ਵਿਅਕਤੀ ਜਿਹੜਾ ਜੀ ਫੱਟੜ ਹੋਇਆ ਉਹਨਾਂ ਨੂੰ ਮਿਲਦਾ, ਪਰ ਉਹ ਸਰਵਾਈਵ ਕਰ ਗਿਆ ਸੀ, ਉਹਦੀ ਜਿਹੜੀ ਜਾਨ ਸੀਗੀ ਬਚ ਗਈ ਸੀਗੀ, ਕਿਉਂਕਿ ਜਿਹੜੇ ਉਹਦੇ ਸੱਟਾਂ ਲੱਗੀਆਂ ਸੀ ਜਾਂ ਗੋਲੀ ਜਿੱਥੇ ਲੱਗੀ ਸੀਗੀ ਉਹ ਉਹਦੀ ਜਾਨ ਨੂੰ ਉਹ ਤੋਂ ਕੋਈ ਖਤਰਾ ਨਹੀਂ ਸੀ ਹੈ। ਪਰ ਦੋ ਹਫ਼ਤੇ ਬਾਅਦ ਹੀ ਪੁਲਿਸ ਫੇਰ ਉਸੇ ਬਿਲਡਿੰਗ ਵਿੱਚ ਪਹੁੰਚਦੀ ਹੈ, ਇੱਕ ਸੌ ਛੇ ਸਟਰੀਟ ਤੇ ਇੱਕ ਸੌ ਸੱਤ ਐਵਨਿਊ ਤੇ, ਔਰ ਉਸ ਬਿਲਡਿੰਗ ਵਿੱਚ ਹਰਸ਼ਾਨਦੀਪ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਆ ਉਹਨਾਂ ਨੂੰ ਉੱਥੇ ਮਿਲਦੀ ਆ। ਹੁਣ ਇਹ ਤੇ ਜੀ ਕਈ ਗੱਲਾਂ ਬਾਤਾਂ ਆ ਰਹੀਆਂ ਨੇ, ਇੱਥੋਂ ਤੱਕ ਕਿ ਇੱਕ ਸਿਕਿਉਰਿਟੀ ਮਾਹਰ ਹੈ ਜੌਨ ਮੈਕਡਰਮਿਡ, ਉਹ ਕਹਿੰਦੇ ਵੀ ਇਹ ਸੌ ਪਰਸੈਂਟ ਆ ਜਿਹੜੀ ਘਟਨਾ ਸੀਗੀ ਇਹ ਬਚਾਈ ਜਾ ਸਕਦੀ ਸੀਗੀ, ਮਤਲਬ ਉਹਦੀ ਜਾਨ ਨੌਜਵਾਨ ਦੀ ਬਚ ਸਕਦੀ ਸੀ। ਉਹ ਕਹਿੰਦਾ ਵੀ ਪਹਿਲੀ ਗੱਲ ਆ ਵੀ ਉਹ ਇਸ ਬਿਲਡਿੰਗ ਦੇ ਵਿੱਚ ਹੋਣਾ ਹੀ ਨਹੀਂ ਸੀ ਚਾਹੀਦਾ। ਜੀ ਹਾਂ, ਉਹਦੇ ਤੇ ਉਹ ਸਿਕਿਉਰਿਟੀ ਜਿਹੜੀਆਂ ਕੰਪਨੀਆਂ ਉਹਨਾਂ ਤੇ ਵੀ ਸਵਾਲ ਚੱਕ ਰਿਹਾ। National Security Guard Protection Services ਜਿਨ੍ਹਾਂ ਲਈ ਇਹ ਕੰਮ ਕਾਰ ਕਰ ਰਿਹਾ ਸੀਗਾ, ਉਹਨਾਂ ਨੂੰ ਜਦੋਂ ਸੀ ਬੀ ਸੀ ਵਾਲਿਆਂ ਨੇ ਫੋਨ ਕੀਤਾ ਜੀ ਤੇ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਔਰ ਇਸੇ ਤਰ੍ਹਾਂ ਹੀ ਜਿਹੜਾ ਉਸ ਬਿਲਡਿੰਗ ਦਾ ਮਾਲਕ ਆ ਵੈਨ ਵੋਂਗ, ਉਹਨੇ ਵੀ ਕੋਈ ਕਮੈਂਟ ਕਰਨ ਤੋਂ ਨਾ ਕਰ ਦਿੱਤੀ ਆ। ਆਕੂਪੇਸ਼ਨਲ ਹੈਲਥ ਐਂਡ ਸੇਫਟੀ ਵਾਲਿਆਂ ਨੇ ਵੀ ਕੋਈ ਕਮੈਂਟ ਨਹੀਂ ਜੀ ਦਿੱਤਾ ਇਹਦੇ ਉੱਤੇ। ਉਹ ਕਹਿੰਦੇ ਜਦੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਸੀਂ ਉਹਦੇ ਤੇ ਕੋਈ ਕਮੈਂਟ ਜਿਹੜਾ ਉਹ ਨਹੀਂ ਦੇ ਸਕਦੇ। ਪਰ ਮੈਕਡਰਮਟ ਹੋਰਾਂ ਦਾ ਕਹਿਣਾ ਹੈਗਾ ਜੀ ਵੀ ਦੇਖੋ, ਜਿਹੜੇ ਸਿਕਿਉਰਿਟੀ ਗਾਰਡ ਆ ਇਹਨਾਂ ਨੂੰ ਸਿਰਫ ਚਾਲੀਆਂ ਘੰਟਿਆਂ ਦੀ ਉਹ ਕਹਿੰਦਾ ਟ੍ਰੇਨਿੰਗ ਦਿੱਤੀ ਜਾਂਦੀ ਆ ਤੇ ਵੀਹ ਕੁ ਡਾਲਰ ਦੀ ਜਿਹੜੀ ਜੌਬ ਆ ਉਹ ਇਹ ਕਰਨੀ ਆਰੰਭ ਕਰ ਦਿੰਦੇ ਆ। ਪਰ ਬਹੁਤ ਸਾਰੀਆਂ ਐਸੀਆਂ ਜਗ੍ਹਾ ਹੈਗੀਆਂ ਜਿਹੜੀਆਂ ਖਤਰਨਾਕ ਹੁੰਦੀਆਂ, ਉੱਥੇ ਇਹ ਵਿਅਕਤੀਆਂ ਨੂੰ ਜਿਹੜੇ ਨਵੇਂ ਬੰਦੇ ਹੁੰਦੇ ਉੱਥੇ ਨਹੀਂ ਭੇਜਣਾ ਚਾਹੀਦਾ ਔਰ ਉਹਨਾਂ ਨੂੰ ਦੱਸਣਾ ਚਾਹੀਦਾ ਇਹ ਸਾਰੀ ਗੱਲਬਾਤ ਜਿਹੜੀ ਆ ਵੀ ਇਸ ਤਰ੍ਹਾਂ ਦਾ ਮਾਹੌਲ ਹੁੰਦਾ। ਦੂਸਰਾ ਉਹ ਕਹਿੰਦਾ ਵੀ ਦੇਖੋ, ਪੁਲਿਸ ਵਾਲੇ ਜਦੋਂ ਪੈਟਰੋਲਿੰਗ ਕਰਨ ਜਾਂਦੇ ਆ ਤੇ ਉਹ ਦੋ ਦੋ ਵਿਅਕਤੀ ਹੁੰਦੇ ਨੇ ਗੱਡੀ ਦੇ ਵਿੱਚ ਪੈਟਰੋਲਿੰਗ ਕਰਦੇ ਔਰ ਉਹਨਾਂ ਕੋਲ ਹਥਿਆਰ ਵੀ ਹੁੰਦੇ ਆ। ਪਰ ਜਿਹੜੇ ਸਿਕਿਉਰਿਟੀ ਗਾਰਡ ਆ ਇਹ ਹੁੰਦੇ ਤਾਂ ਫਸਟ ਰਿਸਪੌਂਡਰ ਆ ਇਹ ਵੀ, ਪਰ ਇਹਨਾਂ ਕੋਲ ਹਥਿਆਰ ਕੋਈ ਨਹੀਂ ਹੁੰਦਾ ਔਰ ਇੱਕ ਹੀ ਵਿਅਕਤੀ ਹੁੰਦਾ। ਉਹ ਕਹਿੰਦਾ ਵੀ ਇਹ ਅਸਲ 'ਚ ਗੱਲਬਾਤ ਚੱਲਣੀ ਚਾਹੀਦੀ ਆ, ਇਹਨਾਂ ਦੀ ਵੀ ਸੇਫਟੀ ਜਿਹੜੀ ਆ ਉਹਦੇ ਤੇ ਗੌਰ ਕਰਨਾ ਚਾਹੀਦਾ ਆ ਔਰ ਸੋਚਣਾ ਸੋਚ ਵਿਚਾਰ ਕਰਨੀ ਚਾਹੀਦੀ ਆ ਤੇ ਸਰਕਾਰਾਂ ਨੂੰ ਜਿਹੜਾ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ। ਅਲਬਰਟਾ ਦੇ ਜਿਹੜੇ ਸੇਫਟੀ ਮਿਨਿਸਟਰ ਹੈ ਨੇ ਮਾਈਕ ਐਲਿਸ ਹੋਰੀ, ਪਬਲਿਕ ਸੇਫਟੀ ਵਾਲੇ, ਉਹਨਾਂ ਨੇ ਉਹ ਕਹਿੰਦੇ ਜੀ ਵੀ ਮੈਨੂੰ ਜਿਹੜਾ ਡਿਪਾਰਟਮੈਂਟ ਆ ਉਹ ਰੈਕਮੈਂਡੇਸ਼ਨਸ ਦੇ ਰਿਹਾ ਤੇ ਅਸੀਂ ਉਹਨਾਂ ਤੇ ਗਾਹਾਂ ਕੰਮ ਕਾਰ ਕਰਾਂਗੇ। ਸਾਨੂੰ ਜਿਹੜੇ ਹੋਰ ਜ਼ਿਆਦਾ ਪੁਲਿਸ ਆਫਰਸ ਆਫੀਸਰਸ ਦੀ ਜ਼ਰੂਰਤ ਹੈਗੀ ਆ ਤੇ ਉਹ ਜਿਹੜੀ ਸਰਕਾਰ ਆ ਇਸ ਵੇਲੇ ਇੰਪਲੀਮੈਂਟ ਕਰਨ ਲੱਗੀ ਹੋਈ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਛੇ ਦਸੰਬਰ ਸੰਨ ਵੀਹ ਸੌ ਚੌਵੀ ਤੜਕਸਾਰ ਐਡਮਿੰਟਨ ਦੇ ਇੱਕ ਸੌ ਛੇ ਸਟਰੀਟ ਤੇ ਇੱਕ ਸੌ ਸੱਤ ਐਵਨਿਊ ਤੇ ਸਥਿਤ ਇੱਕ ਅਪਾਰਟਮੈਂਟ ਬਿਲਡਿੰਗ 'ਚ ਸਿਕਿਉਰਿਟੀ ਦੀ ਜੌਬ ਕਰ ਰਹੇ ਹਰਸ਼ਨਦੀਪ ਸਿੰਘ, ਜਿਸ ਦੀ ਉਮਰ ਵੀਹ ਸਾਲ ਦੀ ਸੀ, ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਹਰਸ਼ਨਦੀਪ ਸਿੰਘ ਨਾਰਥਵੈਸਟ ਕਾਲਜ ਵਿੱਚ ਬਿਜ਼ਨਸ ਦੇ ਡਿਪਲੋਮੇ ਦੀ ਪਿਛਲੇ ਡੇਢ ਸਾਲ ਤੋਂ ਪੜ੍ਹਾਈ ਕਰ ਰਿਹਾ ਸੀ ਤੇ ਉਹਦੀ ਇੱਛਾ ਸੀ ਕਿ ਪੁਲਿਸ 'ਚ ਭਰਤੀ ਹੋ ਕੇ ਮੈਂ ਜੌਬ ਕਰਾਂ।
ਉਸ ਦੀ ਮੌਤ ਦੀ ਖਬਰ ਨੇ ਪੂਰੇ ਕੈਨੇਡਾ ਤੇ ਖਾਸ ਕਰਕੇ ਕਾਲਜ 'ਚ ਪੜ੍ਹ ਰਹੇ ਵਿਦਿਆਰਥੀ ਅਤੇ ਸਟਾਫ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਹਰਸ਼ਨਦੀਪ ਸਿੰਘ ਨੂੰ ਸ਼ਰਧਾਂਜਲੀ ਦੇਣ ਲਈ ਨਾਰਕੁਐਸਟ ਕਾਲਜ 'ਚ ਇੱਕ ਸ਼ੋਕ ਸਭਾ ਬੁਲਾਈ ਗਈ, ਜਿੱਥੇ ਸਟੂਡੈਂਟਸ, ਟੀਚਰਸ ਅਤੇ ਹੋਰ ਸਟਾਫ ਨੇ ਉਸ ਨੂੰ ਫੁੱਲਾਂ ਅਤੇ ਮੋਮਬੱਤੀਆਂ ਬਾਲ ਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਐਡਮਿੰਟਨ ਦੇ ਫਸਟ ਰਿਸਪੌਂਡਰਸ ਵੱਲੋਂ, ਜਿਹਦੇ ਵਿੱਚ Edmonton Police Service, Edmonton Medical Services, Corrections, ਉਹਨਾਂ ਵੱਲੋਂ ਹਰਸ਼ਨਦੀਪ ਸਿੰਘ ਨੂੰ ਪੰਦਰਾਂ ਦਸੰਬਰ ਦਿਨ ਐਤਵਾਰ ਦੁਪਹਿਰ ਬਾਰਾਂ ਵਜੇ ਚੌਂਹਠ ਸੌ ਤਿੰਨ ਰੋਪੜ ਰੋਡ ਤੇ ਸਥਿਤ ਐਡਮਿੰਟਨ ਕ੍ਰੈਮੇਟੋਰੀਅਮ ਅਤੇ ਫਿਊਨਰਲ ਹੋਮ ਵਿਖੇ ਸਤਿਕਾਰ ਭੇਟ ਕੀਤਾ ਜਾਏਗਾ। ਭਾਈਚਾਰੇ ਨੂੰ ਬੇਨਤੀ ਹੈ ਕਿ ਸਮੇਂ ਤੋਂ ਪਹਿਲਾਂ ਪਹੁੰਚ ਇਸ ਸਮਾਗਮ ਵਿੱਚ ਸ਼ਾਮਲ ਹੋਵੋ ਅਤੇ ਉਸ ਤੋਂ ਉਪਰੰਤ ਗੁਰੂ ਕਾ ਲੰਗਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਵਰਤਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।